ਬਾਬਾ ਜੀ ਛੇ ਮਹੀਨੇ ਬਾਅਦ ਭੋਰੇ ਚੋਂ ਨਿਕਲੇ।
ਸਤਿਗੁਰੂ ਗਿਆਨ ਨਾਥ ਮਹਾਰਾਜ ਜੀ।
ਹਾਂ, ਵਾਲਮੀਕੀ ਤੀਰਥ ਦੇ ਉੱਤੇ।
ਅੱਛਾ ਜੀ।
ਬਹੁਤ ਲੋਕਾਂ ਨੇ ਇਸ਼ਤਿਹਾਰ ਛਪਾ ਕੇ ਵੰਡੇ, ਪਿੰਡ ਪਿੰਡ, ਸ਼ਹਿਰ ਸ਼ਹਿਰ ਪਹੁੰਚਾਇਆ ਉਹਨਾਂ ਨੇ।
ਜੀ।
ਤੇ ਅਸੀਂ ਉਹ ਭੰਡਾਰੇ ਨੂੰ ਬਾਬਿਆਂ ਦੇ ਕੋਲ ਪਹੁੰਚੇ।
ਅਸਲ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਨੇ ਇੱਕ ਵਚਨ ਦਿੱਤਾ ਸੀ ਤੇ ਉਸ ਵਚਨ ਤੇ ਅੱਜ ਪੱਚੀ ਤੀਹ ਸਾਲ ਹੋ ਗਏ ਆ ਚੱਲਦਿਆਂ ਨੂੰ, ਚਾਲੀ ਸਾਲ ਹੋ ਗਏ ਆ, ਤੇ ਪੂਰਾ ਜੀਵਨ ਜਿਹੜਾ ਆ ਇਹ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦੇ ਆਸ਼ਰਮ ਨੂੰ ਲਾ ਦਿੱਤਾ।
ਜਿੱਥੇ ਮਰਜ਼ੀ ਘੁੰਮ ਲਾ ਤੇ ਉੱਥੇ ਤੂੰ ਰਹਿਣਾ ਜਦੋਂ ਪਹੁੰਚ ਗਏ। ਮੈਂ ਕਿਹਾ ਜੀ ਕਿੱਥੇ?
ਜੀ।
ਆਂਦੇ ਵੀ ਜਦੋਂ ਟਾਈਮ ਆਇਆ ਨਾ ਤੇ ਉੱਥੇ ਤੂੰ ਆਪਣੇ ਆਪ ਪਹੁੰਚ ਜਾਣਾ।
ਜੀ।
ਮੈਂ ਕਪੂਰਥਲੇ ਰਹਿੰਦਾ ਸੀ।
ਜੀ।
ਮੈਂ ਮਤਾਬਗੜ੍ਹ ਵਾਲਮੀਕ ਆਸ਼ਰਮ।
ਜੀ। ਜੀ।
ਉਸ ਤੋਂ ਬਾਅਦ ਫਿਰ ਮੈਨੂੰ ਇੱਥੇ ਕਿਸ਼ਨ ਦਾਸ ਜੀ, ਉਹ ਸਮਾਧੀ ਵਾਲੇ, ਉਹ ਆਂਦੇ ਆਪਾਂ ਉੱਥੇ ਬਸੰਤ ਮਨਾਉਣ ਜਾਣਾ।
ਜੀ। ਜੀ। ਜੀ।
ਤੇ ਉਹ ਮੈਨੂੰ ਲੈ ਕੇ ਆਏ ਇੱਥੇ ਕਪੂਰਥਲੇ ਤੋਂ।
ਜੀ। ਜੀ।
ਅਸੀਂ ਫੇਰ ਆ ਕੇ ਬਸੰਤ ਮਨਾਈ।
ਜੈ ਵਾਲਮੀਕੀ, ਜੈ ਭੀਮ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ। ਸੋ ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਪ੍ਰਾਚੀਨ ਭਗਵਾਨ ਵਾਲਮੀਕੀ ਮੰਦਿਰ ਭਰੋਵਾਲ। ਸੋ ਆਪਣੇ ਨਾਲ ਨੇ ਬਾਬਾ ਪਿਆਰਾ ਜੀ, ਬਾਬਾ ਪਿਆਰਾ ਨਾਥ ਜੀ। ਸੋ ਇਹਨਾਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਇਸ ਡੇਰੇ ਦੇ ਉੱਤੇ ਸੇਵਾ ਨਿਭਾਉਂਦਿਆਂ ਨੂੰ, ਘੱਟੋ ਘੱਟ ਪੱਚੀ ਤੋਂ ਸਤਾਈ ਸਾਲ ਇਹਨਾਂ ਨੂੰ ਸੇਵਾ ਨਿਭਾਉਂਦਿਆਂ ਨੂੰ ਹੋ ਗਿਆ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਪ੍ਰਾਚੀਨ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਮੰਦਿਰ ਹੈ, ਆਸ਼ਰਮ ਹੈ, ਇਹਦੀ ਕਿਸ ਤਰੀਕੇ ਨਾਲ ਇਹ ਸੇਵਾ ਨਿਭਾਉਂਦੇ ਆ। ਸਵਾਗਤ ਹੈ ਜੀ ਤੁਹਾਡਾ Dravid channel ਤੇ ਜੀ। ਜੈ ਵਾਲਮੀਕੀ ਜੀ।
ਹਰ ਹਰ ਬਲ।
ਮਹਾਰਾਜ ਜੀ, ਅ, ਪਹਿਲਾਂ ਤਾਂ ਤੁਹਾਡੇ ਤੋਂ ਇਸ ਆਸ਼ਰਮ ਦੇ ਇਤਿਹਾਸ ਬਾਰੇ ਜਾਨਣਾ ਚਾਹੁੰਦੇ ਹਾਂ ਕਿ ਜਿਹੜਾ ਇਸ ਆਸ਼ਰਮ ਦਾ ਇਤਿਹਾਸ, ਮੇਨ ਇਤਿਹਾਸ ਕੀ ਹੈ?
ਮੇਨ ਇਤਿਹਾਸ ਜਿਹੜਾ ਨਾ ਇਹਦਾ ਬਾਬੇ ਸੇਵਾਦਾਰ ਤੋਂ ਸ਼ੁਰੂ ਹੁੰਦਾ।
ਅੱਛਾ ਜੀ।
ਹਾਂਜੀ, ਕਿ ਉਹਨਾਂ ਨੇ ਇੱਥੇ ਆਸਣ ਲਾਇਆ ਆਪਣਾ ਪਾਕਿਸਤਾਨ ਬਣਨ ਤੋਂ ਪਹਿਲਾਂ ਤੋਂ।
ਅੱਛਾ ਜੀ।
ਹਾਂਜੀ, ਤੇ ਉਹਨਾਂ ਦੇ ਸਿੱਖ ਸੇਵਕ ਸੀਗੇ ਇੱਥੇ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜਾ ਇਹ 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 ਆਸ਼ਰਮ ਹੈ, ਇਹ ਭਾਰਤ ਆਜ਼ਾਦ ਹੋਣ ਤੋਂ ਪਹਿਲਾਂ ਦਾ ਹੈ?
ਹਾਂਜੀ, ਭਾ- ਹਾਂ, ਪਾਕਿਸਤਾਨ ਬਣਨ ਤੋਂ ਪਹਿਲਾਂ ਦਾ ਆਸ਼ਰਮ ਹੈ ਇਹ।
ਜੀ।
ਬਾਬੇ ਸੇਵਾਦਾਰ ਇੱਥੇ ਬੈਠੇ ਤੇ ਉਸ ਵੇਲੇ ਉਹਨਾਂ ਨੇ ਆਪਣਾ ਇੱਕ ਚੇਲਾ ਬਾਬਾ ਭਾਗਦਾਸ ਜੀ ਜਿਹੜੇ ਸੀ, ਹਾਂਜੀ, ਆਪ ਉਹ ਬਾਹਰ ਅੰਦਰ ਘੁੰਮਦੇ ਸੀਗੇ, ਅੱਖਾਂ ਤੋਂ ਬਸੀਰ ਸੀਗੇ, ਤੇ ਬਾਬੇ ਭਾਗਦਾਸ ਨੂੰ ਇੱਥੇ ਜ- ਡੇਰਾ ਦਿੱਤਾ।
ਜੀ। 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 ਜੀ।
ਉਹਨਾਂ ਨੇ ਇੱਥੇ ਤਪੱਸਿਆ ਕੀਤੀ ਬਾਬਿਆਂ ਨੇ।
ਜੀ।
ਤੇ ਉਸ ਤੋਂ ਬਾਅਦ ਫੇਰ ਇੱਥੇ ਵਾਲਮੀਕ ਆਸ਼ਰਮ ਹੈ ਨਹੀਂ ਸੀ।
ਅੱਛਾ ਜੀ।
ਮੰਦਰ ਨਹੀਂ ਸੀਗਾ ਗਾ।
ਜੀ।
ਹਾਂ, ਫੇਰ ਸਾਰੇ ਸਮਾਜ ਨੇ, ਸਾਧੂ ਸਮਾਜ ਨੇ ਬਾਬੇ ਸੇਵਾਦਾਰ ਨੂੰ ਹੁਕਮ ਕੀਤਾ ਵੀ ਇੱਥੇ ਮੰਦਰ ਬਣਨਾ ਚਾਹੀਦਾ।
ਜੀ। ਜੀ। ਜੀ।
ਫੇਰ ਬਾਬੇ ਸੇਵਾਦਾਰ ਨੇ ਗੁਰੂ ਗਿਆਨਨਾਥ ਨਾਲ ਸਤਸੰਗ ਕਰਕੇ ਉਹਨਾਂ ਨੂੰ ਸਲਾਹ ਲਈ ਵੀ ਤੁਸੀਂ ਨੀਂਹ ਪੱਥਰ ਰੱਖੋ, ਮੰਦਰ ਬਣਾਉਣਾ ਮੇਰਾ ਕੰਮ ਆ।
ਜੀ। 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 ਜੀ।
ਹਾਂਜੀ, ਫੇਰ ਗੁਰੂਆਂ ਨੇ ਸਾਲ ਛੇ ਮਹੀਨੇ ਬਾਅਦ, ਦੋ ਸਾਲ ਬਾਅਦ ਜਦੋਂ ਉਹਨਾਂ ਦਾ ਟਾਈਮ ਲੱਗਾ, ਉਹਨਾਂ ਨੇ ਫੇਰ ਇਹਨਾਂ ਨੂੰ ਹੁਕਮ ਦਿੱਤਾ ਵੀ ਸੇਵਾ ਦਾ ਅਸੀਂ ਤੇਰੇ ਆਸਣ ਤੇ ਆਉਣਾ ਤੇ ਤੂੰ ਆਪਣੀ ਤਿਆਰੀ ਕਰ, ਸੰਗਤ ਨੂੰ ਗੱਲਬਾਤ ਕਰ ਵੀ ਅਸੀਂ ਬਾਬੇ ਆ ਰਹੇ।
ਜੀ। ਜੀ।
ਫੇਰ ਬਾਬਾ ਜੀ ਗੁਰੂ ਗਿਆਨਨਾਥ ਜੀ ਇੱਥੇ ਆਏ।
ਜੀ।
ਆਣ ਕੇ ਉਹਨਾਂ ਨੇ ਨੀਂਹ ਪੱਥਰ ਰੱਖ ਕੇ ਚਲੇ ਗਏ।
ਜੀ।
ਮੰਦਰ ਜਿਹੜਾ ਬਾਬੇ ਸੇਵਾਦਾਰ ਨੇ ਬਣਾਇਆ।
ਜੀ। ਤੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਇੱਥੇ ਕਿੰਨੀ ਵਾਰੀ ਆਉਣਾ ਹੋਇਆ? ਜਿਵੇਂ ਪਹਿਲਾਂ ਤਾਂ?
ਇੱਕ ਇੱਕੇ ਇੱਕੇ ਵਾਰੀ।
ਅੱਛਾ ਜੀ, ਨੀਂਹ ਪੱਥਰ ਰੱਖਣ ਤੋਂ ਬਾਅਦ ਨਹੀਂ ਸਤਿਗੁਰੂ ਗਿਆਨਨਾਥ ਮਹਾਰਾਜ ਜੀ।
ਨਹੀਂ ਆਏ ਨਾ।
ਜੀ। ਤੇ ਤੇ ਤੁਹਾਡੀ ਕਿਵੇਂ ਸੇਵਾ, ਤੁਹਾਨੂੰ ਕਿਵੇਂ ਸੇਵਾ ਲੱਗੇਗੀ? ਤੁਸੀਂ ਇੱਥੇ ਸੇਵਾ ਜਿਹੜਾ ਨਿਭਾਉਂਦੇ ਹੋ, ਤੁਹਾਨੂੰ ਇੰਨਾ ਲੰਮਾ ਸਮਾਂ ਹੋ ਗਿਆ, ਪੱਚੀ ਤੋਂ ਤੀਹ ਸਾਲ ਦੇ ਕਰੀਬ ਜਿਹੜਾ ਤੁਹਾਨੂੰ ਹੋ ਚੱਲਾ ਆ ਸੇਵਾ ਨਿਭਾਉਂਦਿਆਂ ਨੂੰ, ਤੁਹਾਡੀ ਸੇਵਾ ਦਾ ਕਿਵੇਂ ਹੁਕਮ ਹੋਇਆ?
ਮੈਨੂੰ ਗੁਰੂ ਗਿਆਨਨਾਥ ਨੇ
ਜੀ।
ਆਪ ਕਿਹਾ, ਆਂਦੇ ਕਾਕਾ ਸਾਡਾ ਆਸ਼ਰਮ ਬਣਿਆ, ਮੰਦਰ ਬਣਿਆ ਤੇ ਨਾਲ ਤਲਾਅ ਆ
ਜੀ। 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 ਜੀ।
ਵੀ ਪੂਰਨ ਆਖਦੇ ਦਿਲ 'ਚ ਆ ਵੀ ਮੈਂ ਤਲਾਅ ਦੇ ਬੈਠਾ ਜਾਂ ਤੈਨੂੰ ਵੀ ਤਲਾਅ ਦੇ ਦਈਏ।
ਜੀ।
ਤੇ ਉੱਥੇ ਸਾਡਾ ਆਸ਼ਰਮ ਆ ਤੇ ਉੱਥੇ ਮੂਰਤੀ ਅੰਦਰ ਪਈ ਰਹੀ ਬਹੁਤ ਸਾਲ।
ਜੀ।
ਇਹ ਜਿਹੜੀ ਮੂਰਤੀ ਕਪੂਰਥਲੇ ਤੋਂ ਆਈ ਹੈ।
ਅੱਛਾ, ਜਿਹੜੀ ਪਰਮਾਤਮਾ ਦੀ ਜਿਹੜੀ ਪ੍ਰਤਿਮਾ ਹੈ।
ਹਾਂ, ਪ੍ਰਤਿਮਾ ਉਹ ਕਪੂਰਥਲੇ ਤੋਂ ਬਾਬਿਆਂ ਦਾ ਸੇਵਕ ਸੀਗਾ ਸੇਵਾ ਦੱਸਦਾ, ਤੇ ਉਹਨੇ ਬਣਾ ਕੇ ਲਿਆਂਦੀ, ਮੰਦਰ ਇਹਨਾਂ ਬਣਾਇਆ।
ਜੀ। ਜੀ। ਜੀ।
ਉਹ ਤੋਂ ਬਾਅਦ ਫੇਰ ਗੁਰੂਆਂ ਦਾ ਹੁਕਮ ਹੋ ਗਿਆ ਵੀ ਹਾਂ ਵੀ ਤੂੰ ਪਿਆਰਾ ਨਾਥਾ, ਤੇਰੀ ਡਿਊਟੀ ਉੱਥੇ ਆ
ਜੀ। ਜੀ।
ਤੇ ਤੂੰ ਹੁਣ ਯਾਦ ਆ, ਜਿੱਥੇ ਮਰਜ਼ੀ ਘੁੰਮ ਲਾ ਤੇ ਉੱਥੇ ਤੂੰ ਰਹਿਣਾ ਜਦੋਂ ਪਹੁੰਚ ਗਿਓ।
ਜੀ। ਜੀ।
ਮੈਂ ਕਿਹਾ ਜੀ ਕਿੱਥੇ?
ਇਹ ਜੀ।
ਆਂਦੇ ਵੀ ਜਦੋਂ ਟਾਈਮ ਆਇਆ ਨਾ ਤੇ ਉੱਥੇ ਤੂੰ ਆਪਣੇ ਆਪ ਪਹੁੰਚ ਜਾਣਾ।
ਜੀ। ਮਤਲਬ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਬਚਨ ਪਹਿਲਾਂ ਹੀ ਤੁਹਾਨੂੰ ਹੋ ਗਿਆ ਸੀ
ਕਾਫੀ ਦੇਰ ਪਹਿਲੋਂ, ਇਹ ਹਿਸਾਬ ਦੇ ਹਿਸਾਬ ਨਾਲ ਚਾਲੀ ਸਾਲ ਹੋ ਗਏ ਹੋਣੇ ਆ ਬਚਨ ਹੋਏ ਨੂੰ ਮੈਨੂੰ।
ਜੀ।
ਮੈਂ ਫਿਰ ਦਸ ਸਾਲ ਦਿੱਲੀ ਰਹਿ ਚੁੱਕਾ, ਕਲਕੱਤੇ ਮੈਂ ਰਿਹਾ, ਹੈਦਰਾਬਾਦ, ਨਾਗਪੁਰ, ਗਵਾਲੀਅਰ, ਬਿੰਦਰਾਵਨ, ਮਥੁਰਾ ਸਾਰੇ ਘੁੰਮ ਕੇ ਆਇਆ।
ਜੀ। ਜੀ। ਜੀ।
ਹੁਣ ਮੇਰੇ ਕੋਲ ਕਿਤੇ ਨਹੀਂ ਜਾ ਹੁੰਦਾ, ਉਹਨਾਂ ਦੇ ਹੁਕਮ 'ਚ ਆ ਕੇ ਬਹਿ ਗਿਆ।
ਜੀ। ਜੀ। ਤੇ ਜਿਹੜਾ ਇਸ ਆਸ਼ਰਮ ਦੀ ਜਿਹੜੀ ਕੁੱਲ ਜ਼ਮੀਨ ਕਿੰਨੀ ਹੈ ਬਾਬਾ ਜੀ?
ਹਾਂਜੀ। ਜ਼ਮੀਨ ਜਿਹੜੀ ਆ ਉਹ ਬਾਬੇ ਭਾਗ ਦਾਸ ਦੇ ਨਾਂ ਆ, ਦੋ ਕਨਾਲਾਂ ਸਤਾਰਾਂ ਮਰਲੇ ਆ।
ਅੱਛਾ ਜੀ।
ਦੂਸਰੀ ਬਰਾਦਰੀ ਦੀ, ਬਰਾਦਰੀ ਇੱਥੋਂ ਚਲੇ ਗਈ, ਉਹਨੂੰ ਮੰਦਰ ਨੂੰ ਦਾਨ ਕਰਤੀ ਆ।
ਜੀ।
ਹਾਂਜੀ।
ਜੀ।
ਤੇ ਉਹ ਸਾਡੇ ਨਾਲ ਕਰਕੇ ਜ਼ਿਆਦਾ ਨਹੀਂ ਤੇ ਢਾਈ ਤਿੰਨ ਕਿੱਲੇ ਜ਼ਮੀਨ ਹੈ।
ਜੀ।
ਹਾਂ,
ਤਿੰਨ ਕਿੱਲੇ ਦੇ ਕਰੀਬ ਜਿਹੜੀ ਇਹ ਆਸ਼ਰਮ ਦੀ ਜਿਹੜੀ ਜ਼ਮੀਨ ਹੈ।
ਹਾਂ, ਹਾਂ, ਆ ਆ ਵੀ ਰਾਹ ਨਹੀਂ ਹੈਗਾ ਇਹ, ਉਹ ਅਸੀਂ ਇਕੱਲੇ ਕਰਕੇ ਰਾਹ ਬਣਾ ਕੇ ਲੋਕੀ ਲੰਘੀ ਜਾਂਦੇ ਆ ਤੇ ਕੋਈ ਗੱਲ ਨਹੀਂ, ਇਹ ਵੀ ਰਾਹ ਨਹੀਂ ਹੈਗਾ, ਕੰਧ ਤੱਕ ਆਪਣੀ ਜਗ੍ਹਾ ਇੱਧਰ ਨੂੰ।
ਤੇ ਜੇ ਜੀ। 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 ਤੇ ਮਹਾਰਾਜ ਜੀ, ਜਿਹੜਾ ਹੁਣ ਅਸੀਂ ਸਾਨੂੰ ਵੀ ਜਿਹੜਾ ਪਤਾ ਲੱਗਾ ਸੀ ਕਿ ਇੱਥੇ ਦਾ ਜਿਹੜਾ ਬਸੰਤ ਪੰਚਮੀ ਦਾ ਜਿਹੜਾ ਮੇਲਾ ਆ ਬੜਾ ਭਾਰੀ ਸੰਖਿਆ ਦੇ ਵਿੱਚ ਲੱਗਦਾ, ਉਸ ਬਾਰੇ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਆ, ਸੰਗਤਾਂ ਨੂੰ ਕੀ ਦੱਸਣਾ ਚਾਹੁੰਦੇ?
ਹਾਂਜੀ।
ਉਹ ਕਿੰਨੇ ਸਾਲ ਤੋਂ ਲੱਗਦਾ?
ਅਸੀਂ ਸੰਗਤ ਅਸੀਂ ਇਹ ਤਾਂ ਗੁਰੂਆਂ ਨੇ ਬਾਬੇ ਸੇਵਾ ਦਾ ਬਸੰਤ ਪੰਚਮੀ ਮਨਾਉਂਦੇ ਸੀ।
ਜੀ।
ਤੇ ਉਹਨਾਂ ਨੇ ਸਾਰੀ ਉਮਰ ਆਪਣੀ ਇੱਥੇ, ਪਤਾ ਨਹੀਂ ਇਹ ਤੇ ਇਹਨਾਂ ਤੇ ਸਾਨੂੰ ਨਹੀਂ ਗਿਆਨ ਹੈਗਾ ਵੀ ਉਹ ਕਦੋਂ ਦੇ ਇੱਥੇ ਬੈਠੇ ਆ, ਉਹ ਦਿਨ ਦਾ ਤੇ ਵਾਰ ਦਾ ਜਾਂ ਮਹੀਨੇ ਦਾ ਕੋਈ ਨਹੀਂ ਗਿਆਨ।
ਜੀ ਜੀ।
ਤੇ ਸਾਨੂੰ ਤੇ ਗੁਰੂਆਂ ਦੇ ਹੁਕਮ ਦਾ ਆ ਵੀ ਉੱਥੇ ਮੰਦਿਰ ਬਣਿਆ ਕਰਕੇ ਇੱਥੇ ਆ ਕੇ ਬਹਿ ਗਏ ਅਸੀਂ।
ਜੀ।
ਫਿਰ ਮੈਂ ਕਪੂਰਥਲੇ ਰਹਿੰਦਾ ਸੀ।
ਜੀ।
ਹਾਂ, ਬਤਾਬਗੜ੍ਹ ਵਾਲਮੀਕ ਆਸ਼ਰਮ 'ਚ।
ਜੀ। ਜੀ।
ਉਹ ਤੋਂ ਬਾਅਦ ਫਿਰ ਮੈਨੂੰ ਇੱਥੇ ਕਿਸ਼ਨ ਦਾਸ ਜੀ, ਉਹ ਸਮਾਧੀ ਵਾਲੇ, ਉਹ ਆਂਦੇ ਆਪਾਂ ਉੱਥੇ ਬਸੰਤ ਮਨਾਉਣ ਜਾਣਾ।
ਜੀ। ਜੀ। ਜੀ।
ਫਿਰ ਉਹ ਮੈਨੂੰ ਲੈ ਕੇ ਆਏ ਇੱਥੇ ਕਪੂਰਥਲੇ ਤੋਂ।
ਜੀ। ਜੀ।
ਅਸੀਂ ਫਿਰ ਆ ਕੇ ਬਸੰਤ ਮਨਾਈ।
ਜੀ।
ਫਿਰ ਨੰਗਲ ਗਏ, ਨੰਗਲ ਤੋਂ ਅਨੰਦਪੁਰ ਸਾਹਿਬ, ਉੱਥੇ ਮੋਗੇ ਗਏ ਜਿੱਥੇ ਕੋਈ ਬਾਬਿਆਂ ਦੀਆਂ ਸੰਗਤਾਂ ਸੇਵਾ ਦੱਸਦੀਆਂ।
ਜੀ।
ਫਿਰ ਅੰਬਾਲਾ ਛਾਉਣੀ ਗਏ।
ਜੀ।
ਹਾਂਜੀ, ਉੱਥੇ ਬਾਬਿਆਂ ਦੇ ਚੰਗੇ ਚੰਗੇ ਸੇਵਕ ਸੀਗੇ। ਹੈਂ, ਫਿਰ ਨੀਲੋ ਖੜੀ ਗਏ, ਜਿੰਨੇ ਸੇਵਕ ਸੀਗੇ ਉਹ ਕਿਸ਼ਨ ਦਾਸ ਜੀ ਨੇ ਸਾਨੂੰ ਉਹਨਾਂ ਨਾਲ ਵਾਕਫੀ ਕਰਾਈ।
ਜੀ।
ਉਹਨਾਂ ਸੰਗਤਾਂ ਨੇ ਸਾਨੂੰ ਹੁਕਮ ਦਿੱਤਾ ਵੀ ਤੁਸੀਂ ਉੱਥੇ ਬਹਿ ਜਾਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਾ ਆਉਣ ਦੇਵਾਂਗੇ।
ਜੀ।
ਭੰਡਾਰੇ ਲੰਗਰ ਜੋ ਵੀ ਅਸੀਂ ਆਪੇ ਲੈ ਕੇ ਆਇਆ ਕਰਨਾ।
ਜੀ।
ਆਉਂਦੇ ਵੀ ਆ।
ਜੀ।
ਹੁਣ ਬਸੰਤ ਪੰਚਮੀ ਦਾ ਮੇਲਾ ਅਸੀਂ ਮੰਗਣ ਨਹੀਂ ਜਾਂਦੇ।
ਜੀ।
ਆਪਣੇ ਆਪ ਇੱਥੇ ਪਕੌੜਿਆਂ ਦੇ ਲੰਗਰ
ਸਾਰਾ ਕੁਝ ਆਪਣੇ ਆਪ ਹੀ ਹੋ ਜਾਂਦਾ।
ਆਪਣੇ ਆਪ ਹੀ ਆ ਸੰਗਤਾਂ ਬਸ, ਸਾਨੂੰ ਕੋਈ ਚਿੰਤਾ ਨਹੀਂ ਹੈਗੀ।
ਸੰਗਤ ਨੇ ਸੰਗਤ ਨੇ ਲੈ ਆਉਣਾ ਸਾਰਾ। ਤੇ ਤੁਸੀਂ- ਜੇ ਸ- ਤੁਹਾਡੀ ਇਹ ਵੀਡੀਓ ਨੂੰ ਦੇਖ ਕੇ ਸੰਗਤ ਆਉਣਾ ਵੀ ਚਾਹਵੇ ਤਾਂ ਪੂਰਾ ਐਡਰੈਸ ਦੱਸੋ ਕਿ ਸੰਗਤ ਇੱਥੇ ਕਿਵੇਂ ਪਹੁੰਚੇ।
ਇਹ ਪਿੰਡ ਹੈਗਾ ਆ ਭਰੋਵਾਲ।
ਜੀ।
ਪੁਰਾਣਾ ਅਕਟਰ ਦਾ ਪਿੰਡ ਆ।
ਜੀ।
ਦੂਸਰਾ ਇਹ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ।
ਜੀ।
ਹਾਂਜੀ, ਤਹਿਸੀਲ ਗੜ੍ਹਸ਼ੰਕਰ ਆ।
ਜੀ।
ਤੇ ਪਿੰਡ ਭਰੋਵਾਲ ਆ।
ਜੀ।
ਸਾਲਾ ਖੁਰਦ ਵੱਜਦਾ ਏ।
ਜੀ।
ਸਟੇਸ਼ਨ ਪੈਂਦਾ ਇੱਥੇ।
ਜੀ।
ਜਲੰਧਰੋਂ ਰੇਲ ਆਉਂਦੀ ਆ।
ਜੀ।
ਤੇ ਉਹ ਰੇਲ ਦੇ ਜਦੋਂ ਵੀ ਮਰਜ਼ੀ ਸੰਗਤਾਂ ਆ ਸਕਦੀਆਂ, ਆਪਣੀਆਂ ਗੱਡੀਆਂ ਲੈ ਕੇ ਵੀ ਆ ਸਕਦੀਆਂ। ਹਾਂਜੀ, ਜਿੱਦਾਂ ਵੀ ਮਰਜ਼ੀ ਹੈ, ਇੱਥੇ ਭਰੋਵਾਲ ਨਾਂ ਚੇਤਾ ਰੱਖਣ।
ਜੀ।
ਬਸ, ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੈ ਇਹ।
ਜੀ, ਤੇ ਹੁਣ ਮੌਜੂਦਾ ਸਮੇਂ ਤੇ ਜਿਹੜੀ ਇਸ ਆਸ਼ਰਮ ਦੀ ਕਾਰਗੁਜ਼ਾਰੀ ਕਿਵੇਂ ਚੱਲ ਰਹੀ ਹੈ?
ਹੁਣ ਕਾਰਜਗੁਜ਼ਾਰੀ ਆ ਵੀ ਅਸੀਂ ਫੋਨਾਂ ਨਾਲ ਸਾਡੀ ਗੱਲਬਾਤ ਚੱਲਦੀ ਸੰਗਤਾਂ ਨਾਲ।
ਜੀ।
ਤੇ ਇੱਥੋਂ ਦੀ ਸੇਵਾ ਜਿਹੜੀ ਆ ਝਾੜੂ ਮਾਂਜੇ ਦੀ ਆ, ਪੂਜਾ ਪਾਠ ਦੀ ਆ, ਉਹ ਸਾਡੇ ਸਿਰ ਆ।
ਜੀ। ਜੀ।
ਅਸੀਂ ਉਹ ਕਿਤੇ ਜਾਣਾ ਵੀ ਸਾਨੂੰ ਮੁਸ਼ਕਲ ਹੋ ਗਿਆ ਆ।
ਜੀ।
ਤੇ ਸੰਗਤਾਂ ਨੂੰ ਬੇਨਤੀ ਅਸੀਂ ਇਹੋ ਕਰਦੇ ਆ ਵੀ ਹੁੰਮ ਹਮਾ ਕੇ ਇਹ ਦਰਸ਼ਨ ਕਰਨ ਆਸ਼ਰਮ ਦੇ।
ਜੀ। ਜੀ। ਜੀ।
ਇਹ ਪ੍ਰਾਚੀਨ ਆਸ਼ਰਮ ਹੈ ਸਾਡਾ।
ਜੀ।
ਤੇ ਬਾਬੇ ਸੇਵਾ ਦਾ ਭਾਗ ਦਾ ਇੱਥੇ ਤਪੱਸਿਆ ਬਹੁਤ ਕੀਤੀ ਆ।
ਜੀ।
ਫਿਰ ਗੁਰੂ ਗਿਆਨ ਨਾਥ ਦਾ ਵੀ ਵਰਦਾਨ ਹੈ ਇੱਥੇ।
ਜੀ।
ਹਾਂ, ਤੇ ਉਹ ਵਰਦਾਨ ਨੂੰ ਅਸੀਂ ਪੂਰਾ ਕਰਨ ਵਾਸਤੇ ਗੁਰੂਆਂ ਦਾ ਹੁਕਮ ਮੰਨ ਕੇ ਇੱਥੇ ਬੈਠੇ ਆ, ਸੇਵਾ ਕਰਨ ਡਏ ਆ।
ਜੀ।
ਤੇ ਆਪਣੀ ਜੈ ਜੈਕਾਰ ਆ।
ਜੀ। ਤੇ ਜਿਹੜੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਪੰਜਾਬ ਦੇ ਵਿੱਚ ਕਾਫੀ ਇਦਾਂ ਦੇ ਆਸ਼ਰਮ ਬਣਾਏ ਆ, ਤੇ ਕਿੰਨੇ ਆਸ਼ਰਮਾਂ ਤੇ ਤੁਹਾਡਾ ਜਾਣਾ ਹੋਇਆ?
ਹਾਂਜੀ। ਸਾਰਿਆਂ ਦੇ ਹੀ।
ਤਕਰੀਬਨ ਤੁਸੀਂ ਪੰਜਾਬ ਦੇ ਜਿੰਨੇ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਆਸ਼ਰਮ ਬਣਾਏ ਸੀ, ਸਾਰਿਆਂ ਤੇ ਤੁਸੀਂ ਗਏ?
ਹਾਂ।
ਤੇ ਸਤਿਗੁਰੂ ਗਿਆਨ ਨਾਥ ਜੀ ਮਹਾਰਾਜ
ਆਪਣਾ ਹਾਂ ਆਪਣਾ ਰਹੀਮਪੁਰ ਵੀ ਡੇਰਾ, ਉੱਥੇ ਵੀ ਅਸੀਂ ਉਹ ਡੇਰਾ ਬਣਨ ਤੋਂ ਪਹਿਲੋਂ ਅਸੀਂ ਉੱਥੇ ਪਹੁੰਚੇ ਆ।
ਜੀ ਜੀ ਜੀ
ਹੈਂ, ਫਿਰ ਬਾਬਾ ਜੀ ਉਹ ਵੇਲੇ ਨਾ ਲੈਟਰਿੰਗਾਂ ਦਾ ਕੰਮ ਨਹੀਂ ਹੁੰਦਾ ਤਾਂ ਅਸੀਂ ਉਹ ਉੱਥੇ ਸੂਬਾ ਪੈਂਦਾ ਨਾਲ ਹੀ, ਉਹ ਸੂਬੇ 'ਤੇ ਅਸੀਂ ਲੈਟਰਿੰਗ ਜਗ੍ਹਾ, ਬਾਬੇ ਵੀ ਗਏ ਸਾਡੇ ਨਾਲ।
ਜੀ ਜੀ।
ਤੇ ਅਸੀਂ ਕੁਦਰਤੀ ਮਹਾਰਾਜ ਨੂੰ ਮੈਂ ਤੇ ਪੂਰਨਾ ਨੇ ਕਿਹਾ ਵੀ ਇੱਥੇ ਵੀ ਡੇਰਾ ਹੋਣਾ ਚਾਹੀਦਾ ਸਾਡਾ। ਫਿਰ ਉਹ ਬਾਬਾ ਲਾਲਨਾਥ
ਜੀ
ਜੀ, ਉਹ ਜਿਹੜੇ ਸੀ ਉਹ ਕਪੂਰਥਲੇ ਰਹਿੰਦੇ ਸੀ।
ਜੀ।
ਉਹ ਫਿਰ ਕਪੂਰਥਲੇ ਉਹਨਾਂ ਨੂੰ ਐਸਾ ਹੁਕਮ ਹੋਇਆ ਗੁਪਤ ਰੂਪ 'ਚ, ਉਹਨਾਂ ਨੇ ਉਹ ਆਸ਼ਰਮ ਉੱਥੇ ਰਹੀਮਪੁਰ ਬਣਾ ਦਿੱਤਾ।
ਜੀ ਜੀ ਰਹੀਮਪੁਰ ਡੇਰਾ, ਹਾਂਜੀ ਜੀ ਜੀ ਬਾਬਾ ਲਾਲ ਨਾਥ ਜੀ ਵਾਲਾ।
ਹਾਂਜੀ, ਹਾਂ, ਕਲੇਰਾਂ ਨਾਲ ਹੀ ਡੇਰਾ ਆ।
ਜੀ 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 ਬਾਬਾ ਸੇਵਕ ਜੀ ਵਾਲਾ।
ਹਾਂਜੀ, ਹਾਂ, ਬਾਬਾ ਬੂਟਾ ਨਾਥ ਜੀ ਉੱਥੇ ਰਹਿੰਦੇ ਸੀਗੇ।
ਜੀ
ਹਾਂਜੀ, ਤੇ ਹੁਣ ਉਹ ਸੇਵਕਨਾਥ ਉਹਨਾਂ ਦਾ ਚੇਲਾ ਆ, ਸਾਡਾ ਭਤੀਜਾ ਚੇਲਾ ਉਹ।
ਜੀ ਜੀ।
ਤੇ ਇਹ ਕਰਕੇ ਅਸੀਂ ਸਾਰੇ ਆਸ਼ਰਮਾਂ ਦੇ ਉੱਤੇ ਜਾ ਕੇ ਜਿੰਨਾ ਜਿੰਨਾ ਸਾਨੂੰ ਟਾਈਮ ਗੁਰੂਆਂ ਦਾ ਲਿਖਿਆ ਸੀ ਅਸੀਂ ਭੁਗਤਾਇਆ।
ਜੀ ਤੇ ਤੁਸੀਂ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਨਾਲ ਕਿੰਨਾ ਸਮਾਂ ਬਿਤਾਇਆ?
ਅਸੀਂ ਤੇ ਸਾਰੀ ਜ਼ਿੰਦਗੀ ਬਿਤਾਤੀ ਉੱਥੇ ਬਚਪਨ।
ਜੀ।
ਹਾਂਜੀ,
ਸ਼ੁਰੂਆਤ ਦੇ ਵਿੱਚ ਤੁਸੀਂ ਕਿਵੇਂ ਸਤਿਗੁਰੂ ਗਿਆਨ ਨਾਥ ਮਹਾਰਾਜ ਜੀ ਨੂੰ ਮਿਲੇ ਸੀ? ਕਿਵੇਂ ਤੁਹਾਡੀ ਭਾਵਨਾ ਸਾਧ ਸਾਧੂ ਸੰਤ ਮਤ ਵੱਲ ਕਿਵੇਂ ਭਾਵਨਾ ਤੁਹਾਡੀ ਹੋ ਗਈ?
ਬਚਪਨ ਦੇ ਵਿੱਚ
ਜੀ।
ਬਾਬਾ ਜੀ ਛੇ ਮਹੀਨੇ ਬਾਅਦ ਭੋਰੇ ਚੋਂ ਨਿਕਲੇ।
ਸਤਿਗੁਰੂ ਗਿਆਨ ਨਾਥ ਮਹਾਰਾਜ ਜੀ।
ਹਾਂ, ਵਾਲਮੀਕ ਤੀਰਥ ਦੇ ਉੱਤੇ ਬਹੁਤ ਲੋਕਾਂ ਨੇ ਇਸ਼ਤਿਹਾਰ ਛਪਾ ਕੇ ਵੰਡੇ, ਪਿੰਡ ਪਿੰਡ ਸ਼ਹਿਰ ਸ਼ਹਿਰ ਪਹੁੰਚਾਇਆ ਉਹਨਾਂ ਨੇ।
ਅੱਛਾ ਜੀ। ਜੀ।
ਤੇ ਅਸੀਂ ਉਹ ਭੰਡਾਰੇ ਨੂੰ ਬਾਬਿਆਂ ਦੇ ਕੋਲ ਪਹੁੰਚੇ ਭੋਰੇ ਛੇ
ਉਸ ਭੰਡਾਰੇ ਦੇ ਵਿੱਚ ਤੁਹਾਡਾ ਪਹਿਲੀ ਵਾਰ ਜਾਣਾ ਹੋਇਆ ਸੀ ਜਦੋਂ ਸਤਿਗੁਰੂ ਗਿਆਨ ਨਾਥ ਮਹਾਰਾਜ ਜੀ ਭੋਰੇ ਚੋਂ ਨਿਕਲੇ ਸੀ
ਪਹਿਲੀ ਵਾਰੀ ਛੇ ਮਹੀਨੇ ਬਾਅਦ। ਹਾਂਜੀ, ਛੇ ਮਹੀਨੇ ਭੋਰੇ 'ਚ ਹੀ ਰਹੇ, ਕੁਝ ਖਾਧਾ ਪੀਤਾ ਨਹੀਂ।
ਛੇ ਮਹੀਨੇ ਬਾਅਦ।
ਉਹਦਾ ਤੇ ਉਹਨਾਂ ਨੇ ਬਾਈ ਸਾਲ ਅੰਨ ਨਹੀਂ ਖਾਧਾ ਗੁਰੂਆਂ ਨੇ।
ਜੀ।
ਤੇ ਭੋਰੇ ਚੋਂ ਛੇ ਮਹੀਨੇ ਨਿਕਲੇ ਤੇ ਇੱਕ ਸਾਡਾ ਤਾਇਆ ਲੱਗਦਾ ਸੀਗਾ ਸੂਬੇਦਾਰ ਮਿਲਟਰੀ ਦਾ, ਉਹ ਕਹਿੰਦਾ ਮੈਂ ਜਾਣਾ ਰਾਮ ਤੀਰਥ।
ਜੀ। ਜੀ।
ਤੇ ਮੈਂ ਉਹਨੂੰ ਕਿਹਾ ਤਾਇਆ ਸਾਨੂੰ ਵੀ ਲੈ ਜਾ।
ਜੀ।
ਤੇ ਉਹ ਕਹਿੰਦਾ ਵੀ ਚੱਲ ਕਾਕਾ ਜੇ ਜਾਣਾ ਤੂੰ ਵੀ ਚੱਲ ਚੱਲ।
ਜੀ।
ਉਹ ਮੈਨੂੰ ਸਾਈਕਲ ਤੇ ਲੈ ਕੇ ਗਿਆ। ਮੈਂ ਸਾਈਕਲ ਤੇ ਗਏ ਅੰਮ੍ਰਿਤਸਰੋਂ।
ਜੀ
ਹਾਂਜੀ, ਪਿੰਡ ਮੇਰਾ ਬ੍ਰਹਮਪੁਰਾ ਆ, ਅੰਮ੍ਰਿਤਸਰ ਜ਼ਿਲ੍ਹੇ 'ਚ, ਹੁਣ ਤਰਨਤਾਰਨ ਜ਼ਿਲ੍ਹਾ ਬਣ ਗਿਆ।
ਜੀ ਜੀ ਜੀ। ਜੀ।
ਤੇ ਉੱਥੋਂ ਫਿਰ ਮੈਂ ਅਸੀਂ ਦੋਨੇ ਜਾਣੇ ਉੱਥੇ ਗਏ।
ਜੀ।
ਤੇ ਜਦੋਂ ਅਸੀਂ ਗਏ ਤੇ ਬਾਬਾ ਜੀ ਦਾ ਪ੍ਰੇਮ ਕੁਰਸੀ ਦੇ ਉੱਤੇ ਬੈਠੇ, ਅਸੀਂ ਜਾ ਕੇ ਨਮਸਕਾਰ ਕੀਤੀ ਦੋਨਾਂ ਜਣਿਆਂ ਨੇ। ਤੇ ਮੇਰੇ ਸਿਰ ਤੇ ਇੱਦਾਂ ਮੋਢੇ ਤੇ ਹੱਥ ਸਿਰ ਤੇ ਰੱਖ ਕੇ ਕਹਿੰਦੇ ਕਾਕਾ ਕਿੰਨੇ ਭਰਾ ਜੇ? ਮੈਂ ਕਿਹਾ ਜੀ ਅਸੀਂ ਚਾਰ ਭਰਾ ਆ। ਹਾਂਜੀ, ਤੇ ਉਹ ਆਂਦੇ ਅੱਛਾ, ਹੋਰ ਪਿੰਡ ਪੁੰਡ ਪੁੱਛਿਆ, ਉਹ ਵੀ ਦੱਸਿਆ ਉਹਨਾਂ ਨੂੰ।
ਜੀ। ਜੀ।
ਤੇ ਬੜੇ ਖੁਸ਼ ਹੋਏ ਮਹਾਰਾਜ। ਫਿਰ ਸਾਨੂੰ ਕਹਿੰਦੇ ਕਾਕਾ ਇੱਦਾਂ ਕਰੋ ਵੀ ਲੰਗਰ ਪਾਣੀ ਚੱਲ ਰਿਹਾ, ਚਾਹ ਪਾਣੀ ਵੀ ਚੱਲ ਰਿਹਾ, ਜਾ ਕੇ ਛਕੋ।
ਜੀ।
ਸੰਗਤਾਂ ਬਹੁਤ ਜੁੜੀਆਂ ਸੀਗੀਆਂ।
ਜੀ।
ਤੇ ਅਸੀਂ ਵੀ ਜਾ ਕੇ ਲੰਗਰ ਪਾਣੀ ਛਕਿਆ। ਫਿਰ ਆਣ ਕੇ ਬਾਬਿਆਂ ਕੋਲ ਬਹਿ ਗਏ। ਫਿਰ ਉਹ ਜਿਹੜਾ ਮੇਰਾ ਨਾਲ ਗਿਆ ਸੀ ਤਾਇਆ, ਉਹ ਉਹਨੂੰ ਕਹਿਣ ਲੱਗਾ ਵੀ ਹੁਣ ਸਾਨੂੰ ਮਹਾਰਾਜ ਆਗਿਆ ਦਿਓ। ਹਾਂਜੀ, ਤੇ ਉਹ ਆਂਦੇ ਠੀਕ ਆ ਕਾਕਾ, ਜਾਓ ਆਪਣੇ ਘਰਾਂ ਨੂੰ ਖੁਸ਼ੀ ਨਾਲ, ਕੋਈ ਨਹੀਂ, ਸਾਡਾ ਆਸ਼ੀਰਵਾਦ ਆ ਤੁਹਾਨੂੰ।
ਜੀ। ਜੀ।
ਤੇ ਜਿਸ ਵੇਲੇ ਅਸੀਂ ਆਪਣੇ ਘਰ ਪਹੁੰਚੇ ਅਸੀਂ ਤੇ ਰਾਤ ਨੂੰ ਬਾਬਿਆਂ ਨੇ ਮੈਨੂੰ ਆਪ ਬਾਹੋਂ ਫੜ ਕੇ ਆਂਦੇ, ਆ ਜਾ ਕਾਕਾ, ਤੈਨੂੰ ਲੈਣ ਆਏ ਆ
ਜੀ। ਕਿਆ
ਸੁੱਤੇ ਪਏ ਨੂੰ।
ਖਾਬ ਆਇਆ,
ਜੇ ਲੈਣ ਆਏ ਆ ਤੇ ਮੇਰੀ ਸੁੱਧ ਬੁੱਧ ਮਰ ਗਈ। ਘਰਦਿਆਂ ਨਾਲ ਕੋਈ ਗੱਲ ਮੈਂ ਆਪਣੇ ਮਾਈ ਨਾਲ, ਪਿਓ ਨਾਲ, ਭਰਾਵਾਂ ਨਾਲ ਕੋਈ ਨਹੀਂ ਕੀਤੀ। ਮੈਨੂੰ ਤਾਂ ਸਿੱਧਾ ਹੀ ਗੁਰੂਆਂ ਨੇ ਨਾ ਜਿੱਦਾਂ ਰੱਸੀ ਪਾ ਕੇ ਖਿੱਚ ਲਈ।
ਆਵਾਜ਼ ਮਾਰੀ ਸਿੱਧੀ। ਹਾਂ
ਹਾਂ, ਮੈਂ ਜੀ ਕਿਸੇ ਨੂੰ ਦੱਸਿਆ ਵੀ ਨਹੀਂ ਤੇ ਮੈਂ ਚਲੇ ਗਿਆ ਤੁਰ ਕੇ ਹੀ। ਉਦੋਂ ਤੁਰ ਕੇ ਹੀ ਜਾਂਦੇ ਹੁੰਦੇ ਸੀ ਲੋਕ,
ਜੀ।
ਟਾਂਗੇ ਟੂੰਗੇ ਹੁੰਦੇ ਸੀਗੇ।
ਜੀ।
ਤੇ ਉਹ ਟਾਂਗੇ ਤੇ ਵੀ ਨਹੀਂ ਜਿਹੜੇ ਪੈਸੇ ਕੋਲ ਨਹੀਂ, ਤੇ ਅਸੀਂ ਮਹਾਰਾਜ ਦੇ ਕੋਲ ਬੈਠੇ ਤੇ ਫੇਰ ਗੁਰੂ ਜੀ ਉੱਥੇ ਹੀ ਬੈਠੇ।
ਜੀ। ਸਤਿਗੁਰੂ ਗਿਆਨ ਮਹਾਰਾਜ ਜੀ ਉੱਥੇ।
ਹਾਂ, ਜਿੱਥੇ ਭੁਰੇ ਚੋਂ ਨਿਕਲ ਕੇ ਬੈਠੇ ਸੀ ਉੱਥੇ ਪ੍ਰੇਮ ਕੁਰਸੀ ਤੇ ਬੈਠੇ ਬਾਬਾ ਜੀ। ਤੇ ਮੈਂ ਜਾ ਕੇ ਜਿਸ ਵੇਲੇ ਨਮਸਕਾਰ ਕੀਤੀ, ਮੈਨੂੰ ਕਹਿੰਦੇ ਆ ਗਿਆ ਕਾਕਾ? ਮੈਂ ਹਾਂਜੀ। ਆਂਦੇ ਜਾ ਫਿਰ ਲੰਗਰ ਪਾਣੀ ਛਕ ਹੈਂ। ਤੇ ਮੈਂ ਜਾ ਕੇ ਲੰਗਰ ਪਾਣੀ ਜੋ ਉਹਨਾਂ ਦਾ ਹੁਕਮ ਹੈ ਛਕਿਆ, ਜਿੰਨਾ ਇੱਛਾ ਸੀ ਛਕ ਕੇ ਫੇਰ ਆ ਕੇ ਬਹਿ ਗਏ। ਇੱਕ ਸੰਤ ਆਇਆ ਬਾਬਾ ਹਰੀਨਾਥ ਜੀ, ਉਹ ਝੰਜੋਟੀ ਬਣਿਆ ਉਹਨਾਂ ਦਾ ਡੇਰਾ।
ਜੀ। ਜੀ। ਅੱਛਾ ਜੀ।
ਹਾਂਜੀ, ਨਾਲ ਹੀ ਪਿੰਡ ਆ ਪਰੇ ਵਾਲਮੀਕ ਦੇ ਆਸ਼ਰਮ ਦੇ ਨਾਲ।
ਅੱਛਾ ਜੀ।
ਉਹ ਕਹਿੰਦੇ ਬਾਬਾ ਜੀ ਇਹ ਬੱਚੇ ਨੂੰ ਸਾਡੇ ਨਾਲ ਘੱਲ ਦਿਓ, ਅਸੀਂ ਬੈਲ ਗੱਡੀ ਤੇ ਪੱਠੇ ਲੈਣ ਜਾਣਾ ਗਾ ਗਊਆਂ ਵਾਸਤੇ। ਤੇ ਮੈਨੂੰ ਕਹਿੰਦੇ ਹਾਂ ਠੀਕ ਆ। ਮੈਨੂੰ ਕਹਿੰਦੇ ਕਾਕਾ ਇਹਨਾਂ ਨੂੰ ਸੇਵਾ ਕਰਾ।
ਜੀ।
ਮੈਨੂੰ ਉਹ ਹਰੀਨਾਥ ਦੇ ਨਾਲ ਭੇਜ ਦਿੱਤਾ ਵੀ ਜਾਓ ਇਹ ਪੱਠੇ ਪੁੱਠੇ ਵੱਢ ਕੇ ਉੱਥੋਂ ਅਸੀਂ ਮੰਗ ਮੁੰਗ ਕੇ ਲਿਆਉਂਦੇ ਸੀ ਲੋਕਾਂ ਕੋਲੋਂ, ਜ਼ਿਮੀਂਦਾਰਾਂ ਕੋਲੋਂ।
ਜੀ। ਜੀ।
ਤੇ ਉਹਨਾਂ ਨੇ ਫਿਰ ਨਾਲ ਲੈ ਗਏ ਮੈਨੂੰ। ਹੈਂ, ਉੱਧਰੋਂ ਮੇਰੇ ਘਰ ਦੇ ਵਿੱਚ ਹੜਤਾਲ ਪੈ ਗਈ।
ਜੀ। ਅੱਛਾ ਜੀ।
ਆਂਦੇ ਵੀ ਸਵੇਰੇ ਉੱਠ ਕੇ ਮੁੰਡਾ ਟੱਟੀ ਟੁੱਟੀ ਗਿਆ ਕਿ ਆਇਆ ਹੀ ਨਹੀਂ ਮੁੜ ਕੇ।
ਜੀ।
ਉਹ ਦੋ ਤਿੰਨ ਮਹੀਨੇ ਲੱਭਦੇ ਰਹੇ, ਕਦੀ ਨਾ ਕਦੀ ਹਾਂ ਕਦੀ ਨਾਨਕੇ ਜਾਣ, ਕਦੀ ਮਾਸੀਆਂ ਕੋ ਜਾਣ, ਕਦੀ ਕਿਤੇ ਜਾਣ, ਭੂਆ ਕੋ ਜਾਣ, ਵੀ ਕਿੱਧਰ ਚਲੇ ਗਿਆ ਇਹ ਭੈਣ ਜੋ ਗੁੰਮ ਹੀ ਹੋ ਗਿਆ ਮੁੰਡਾ।
ਪਤਾ ਹੀ ਨਹੀਂ ਘਰਦਿਆਂ ਨੂੰ। ਅੱਛਾ ਜੀ।
ਹਾਂ, ਜਿਹੜੇ ਗੁੰਮ ਹੋ ਗਿਆ ਲੱਭਦੇ ਨਾ, ਮਾਂ ਸਾਡੀ ਰੋਟੀ ਪਾਣੀ ਨਾ ਖਾਵੇ।
ਅੱਛਾ ਜੀ।
ਫੇਰ ਉਹ ਕੁਦਰਤੀ ਐਸਾ ਬਹਾਨਾ ਬਣਿਆ ਵੀ ਸਾਡੇ ਪਿੰਡ ਦਾ ਉੱਥੇ ਆ ਗਿਆ ਬੰਦਾ, ਉਹ ਵੀ ਦਰਸ਼ਨ ਕਰਨ। ਜਦ ਦਰਸ਼ਨ ਕਰਨ ਆ ਗਿਆ ਤਾਂ ਉਹਨੇ ਮੈਨੂੰ ਵੇਖ ਲਿਆ, ਪਛਾਣ ਲਿਆ ਵੀ ਇਹ ਤੇ ਸਾਡਾ ਪਿੰਡ ਦਾ ਬੰਦਾ, ਇਹ ਫਲਾਨਾ ਇਹਦਾ ਨਾਂ ਆ। ਹਾਂਜੀ, ਉਹਨੇ ਮੇਰੇ ਨਾਲ ਤੇ ਕੋਈ ਗੱਲ ਨਹੀਂ ਕੀਤੀ, ਉਹ ਆ ਕੇ ਘਰ ਦੱਸਦਾ ਉਹਨੇ।
ਜੀ। ਜੀ।
ਜਿਹੜੇ ਘਰ ਦੱਸ ਦਿੱਤਾ ਤੇ ਮੇਰੀ ਮਾਂ ਕਹਿੰਦੀ ਵੀ ਹੁਣੇ ਚੱਲੋ।
ਉਹਨੂੰ ਲੈ ਕੇ ਆਈਏ। ਹਾਂਜੀ, ਤੇ ਮੇਰਾ ਪਿਓ, ਮੇਰਾ ਤਾਇਆ ਸੂਬੇਦਾਰ, ਮੇਰੀ ਤਾਈ, ਮੇਰੀ ਦਾਦੀ,
ਜੀ।
ਸਾਰਾ ਪਰਿਵਾਰ ਉੱਥੇ ਪਹੁੰਚ ਗਿਆ।
ਸਤਿਗੁਰੂ ਗਿਆਨ ਮਹਾਰਾਜ ਦੇ ਡੇਰੇ 'ਚ।
ਹਾਂ, ਚਰਨਾਂ 'ਚ। ਜਿਹੜੇ ਚਰਨਾਂ 'ਚ ਚਲੇ ਗਿਆ ਤਾਂ ਉੱਥੇ ਜਾ ਕੇ ਉਹਨਾਂ ਨੇ ਕਿਹਾ ਜੀ ਸਾਡੇ ਸਾਡਾ ਪਿੰਡ ਫਲਾਨਾ ਆ, ਸਾਡੇ ਪਿੰਡ ਦਾ ਮੁੰਡਾ ਸਾਡੇ ਆਇਆ ਇੱਥੇ ਤੇ ਅਸੀਂ ਉਹਨੂੰ ਮਿਲਣਾ ਚਾਹੁੰਦੇ ਹਾਂ।
ਜੀ ਜੀ
ਮਹਾਰਾਜ ਕਹਿੰਦੇ ਵੀ ਹੈਗਾ। ਵੀ ਇੱਕ ਸੰਤ ਨੂੰ ਕਿਹਾ, ਉਹ ਕਹਿੰਦੇ ਵੀ ਉਹ ਉਹਨੂੰ ਸੱਦ ਕੇ ਲਿਆ।
ਜੀ।
ਤੇ ਮੈਨੂੰ ਸੱਦ ਕੇ ਲਿਆਂਦਾ, ਆਂਦੇ ਵੀ ਤੇਰਾ ਮਾਂ ਪਿਓ ਆਇਆ ਤੈਨੂੰ ਲੈਣ ਵਾਸਤੇ।
ਜੀ।
ਤੇ ਮੈਂ ਜੀ ਆਂਦੇ ਵੀ ਗੁਰੂਆਂ ਦਾ ਹੁਕਮ ਆ ਵੀ ਆ ਇੱਥੇ।
ਜੀ।
ਮੈਂ ਜੀ ਉੱਥੋਂ ਆਇਆ ਬਾਬਿਆਂ ਦੇ ਕੋਲ, ਆਪਣੀ ਮਾਂ ਨੇ ਮੱਥਾ ਮੁੱਥਾ ਟੇਕਿਆ, ਪਿਓ ਨੂੰ ਟੇਕਿਆ, ਸਾਰੇ ਜੀਆਂ ਨੂੰ ਮੱਥਾ ਟੇਕਿਆ ਤੇ ਖੜ ਗਿਆ ਮੈਂ। ਤੇ ਮਹਾਰਾਜ ਮੈਨੂੰ ਕਹਿੰਦੇ ਵੀ ਤੇਰੇ ਮਾਂ ਪਿਓ ਲੈਣ ਆਏ ਤੈਨੂੰ ਕਾਕਾ, ਤੇ ਇਹਨਾਂ ਦੇ ਨਾਲ ਚੱਲ ਜਾ।
ਜੀ,
ਤੇ ਮੈਂ ਹੋਰ ਕੋਈ ਗੱਲ ਮੇਰੇ ਕੋਲ ਨਿਕਲੀ ਨਹੀਂ, ਮੈਂ ਕਿਹਾ ਜੀ ਮੈਂ ਨਹੀਂ ਜਾਣਾ।
ਜੀ।
ਮਾਂ ਮੇਰੀ ਰੋਣ ਲੱਗ ਪਈ ਤੇ ਉਹ ਆਂਦੇ ਵੀ ਤੂੰ ਰੋ ਨਾ, ਮੁੰਡਾ ਤੇਰਾ ਤੇਰੇ ਨਾਲ ਘੱਲ ਦਿੰਦੇ ਆ ਤੇ ਤੂੰ ਚਿੰਤਾ ਨਾ ਕਰ, ਕੋਈ ਗੱਲ ਨਹੀਂ ਤੈਨੂੰ ਅਸੀਂ ਹੈਂ।
ਜੀ, ਜੀ।
ਫੇਰ ਮੇਰੇ ਮੂੰਹ ਇਹੋ ਨਿਕਲੀ ਆਵਾਜ਼, ਮੈਂ ਕਿਹਾ ਜੀ ਮੈਂ ਨਹੀਂ ਜਾਣਾ।
ਜੀ।
ਤੇ ਮੇਰੇ ਸਿਰ 'ਚ ਕੀੜੇ ਦੁੱਧ ਚੁੰਘਦੇ ਤੇ ਪੈ ਗਏ, ਅਜੇ ਵੀ ਦਾਗ ਆ।
ਅੱਛਾ ਜੀ।
ਹਾਂਜੀ। ਤੇ ਮੈਂ ਦੋ ਤਿੰਨ ਮਹੀਨਿਆਂ ਦਾ ਸੀਗਾ ਮੇਰੇ ਸਿਰ 'ਚ ਕੀੜੇ ਪੈ ਗਏ।
ਜੀ, ਜੀ।
ਤੇ ਬਥੇਰੇ ਹਕੀਮਾਂ ਘੁੰਮਾਂ ਕੋਲ ਲੈ ਕੇ ਜਾਂਦੇ ਰਹੇ, ਉਹ ਕੀੜੇ ਹਟਣ ਨਾ।
ਜੀ।
ਤੇ ਸਾਡੇ ਪਿੰਡ ਵਾਲਮੀਕ ਦੀ ਜਗ੍ਹਾ ਬਣੀ ਸੀਗੀ।
ਜੀ, ਮੰਦਿਰ ਸੀ ਛੋਟਾ ਜਿਹਾ।
ਹਾਂ, ਨਹੀਂ ਥੜਾ ਹੀ ਬਣਿਆ ਸੀ, ਮੰਦਿਰ ਨਹੀਂ ਸੀਗਾ।
ਜੀ।
ਮਿੱਟੀ ਦਾ ਥੜਾ, ਉਹਨੂੰ ਲਿਪ ਲੁੱਪ ਕੇ ਲੋਕ ਏਦਾਂ ਚੁੱਲ੍ਹਾ ਜਿਹਾ ਬਣਾਇਆ, ਆਰਾਧਨਾ ਕਰਦੇ, ਦੀਵਾ ਦੁਵਾ ਜਗਾਉਂਦੇ ਸੀ।
ਮਹਾਰਾਜ ਦਾ, ਹਾਂ, ਮਹਾਰਾਜ ਦੀ ਆਰਾਧਨਾ ਕਰਦੇ ਸੀ। ਜੀ।
ਤੇ ਮੇਰੇ ਮਾਂ ਨੇ ਉੱਥੇ ਜਾ ਕੇ ਮੈਨੂੰ ਲੰਮਾ ਪਾਤਾ। ਜਿਹੜੇ ਲੰਮਾ ਪਾਤਾ ਤੇ ਆਪ ਝਾੜੂ ਝੂੜੂ ਮਾਰਿਆ ਉੱਥੇ, ਦੀਵਾ ਦੁਵਾ ਜਗਾਇਆ ਤੇ ਮੂੰਹ 'ਚੋਂ ਇਹ ਕਹਿਤਾ ਵੀ ਜੇ ਮਹਾਰਾਜ ਭਗਵਾਨ ਵਾਲਮੀਕ ਜੇ ਜਿੰਦਾ ਰਹੂ ਤਾਂ ਤੇਰੀ ਸੇਵਾ ਕਰੂਗਾ।
ਜੀ, ਕਿਆ ਬਾਤ ਹੈ।
ਤੇ ਜਦੋਂ ਮੇਰੀ ਮਾਂ ਰੋਣੋਂ ਨਾ ਹਟੇ ਤੇ ਗੁਰੂ ਗਿਆਨ ਨਾਥ ਨੇ ਉਹਨੂੰ ਚੇਤਾ ਚੇਤਾ ਕਰਾਤਾ।
ਓ ਹੋ ਹੋ, ਕਿਆ ਬਾਤ ਹੈ। ਸਤਿਗੁਰੂ ਗਿਆਨ ਮਹਾਰਾਜ ਉਹੀ ਬਚਨ ਉਹਨੂੰ ਯਾਦ ਕਰਾਤਾ ਉਹਨਾਂ ਦਾ ਹੀ।
ਹਾਂ, ਉਹ ਆਂਦੇ ਕਮਲੀਏ, ਜਿੱਦਣ ਤੂੰ ਸਾਡੇ ਮੋਹਰੇ ਰੱਖਿਆ ਸੀ ਉਦੋਂ ਤੇ ਤੂੰ ਕਹਿਤਾ ਸੀ ਵੀ ਤੇਰੀ ਸੇਵਾ ਕਰੂੰਗਾ,
ਜੀ।
ਅੱਜ ਤੂੰ ਲੈਣ ਆ ਗਈ ਆ ਤੇ ਅਸੀਂ ਰੱਖਣਾ ਵੀ ਨਹੀਂ ਚਾਹੁੰਦੇ, ਤੇ ਤੇਰਾ ਮੁੰਡਾ ਹੀ ਕਹੀ ਜਾਂਦਾ ਮੈਂ ਨਹੀਂ ਜਾਣਾ,
ਜੀ।
ਤੇ ਤੂੰ ਰੋਣੀ ਕਾਹਨੂੰ ਆ?
ਜੀ।
ਆਪ ਹੀ ਤੂੰ ਕਿਹਾ ਮੈਂ ਤੇਰੀ ਸੇਵਾ ਕਰੂੰਗਾ, ਜੇ ਸੇਵਾ ਕਰਨ ਆ ਗਿਆ ਤੇ ਹੁਣ ਤੂੰ ਦੁੱਖ ਸਮਝਦੀ ਆ।
ਜੀ।
ਫਿਰ ਮੇਰਾ ਪਿਓ ਬੋਲਿਆ, ਉਹ ਕਹਿੰਦਾ ਵੀ ਅਸੀਂ ਇਹ ਕਰਕੇ ਕਹਿੰਦੇ ਆ ਵੀ ਇਹ ਮੁੰਡੇ ਸਾਡਾ ਤੇ ਅਸੀਂ ਆਨੇ ਇਹਦਾ ਵਿਆਹ ਵੂ ਕਰ ਦਈਏ,
ਜੀ।
ਗਾਂਹ ਨੂੰ ਅਸੀਂ ਸਿਆਣੇ ਹੋ ਗਏ, ਇਹ ਮੁੜ ਕੇ ਆ ਕੇ ਸਾਨੂੰ ਕਹੇ ਮੇਰਾ ਵਿਆਹ ਕਰੋ,
ਜੀ।
ਤੇ ਅਸੀਂ ਨਾ ਕਰ ਸਕੇ।
ਜੀ।
ਤੇ ਫੇਰ ਸਾਡੇ ਕੋਲ ਕਮਾਈ ਕਿਹੜੀ ਆ ਵੀ ਗਰੀਬੀ ਦਾ ਵਾਹੀ ਆ।
ਜੀ।
ਤੇ ਇਸ ਕਰਕੇ ਮੈਨੂੰ ਫੇਰ ਮਹਾਰਾਜ ਨੇ ਫੇਰ ਕਿਹਾ, ਆਂਦੇ ਕਾਕਾ ਜਾ ਵਿਆਹ ਕਰਾ ਕੇ ਤੇ ਤੂੰ ਜਿਹੜੀ ਪਰਜਾ ਤਿਆਰ ਕਰੇਗਾ ਉਹ ਵੀ ਸਾਡੀ ਹੋਣੀ ਆ, ਆਪਣੀ ਸੰਗਤ ਹੀ ਵਧਣੀ ਆ, ਤੇ ਜਾ ਕੇ ਵਿਆਹ ਕਰਾ ਲਾ।
ਜੀ। ਸੰਗਤ ਹੀ ਵਧਣੀ।
ਮੈਂ ਕਿਹਾ ਜੀ ਮੈਂ ਨਹੀਂ ਕਰਾਉਣਾ ਤੇ ਨਾ ਮੈਂ ਜਾਣਾ,
ਤੁਹਾਡਾ ਪ੍ਰੇਮ ਹੀ ਇੰਨਾ ਪੈ ਗਿਆ ਸੀ ਸਤਿਗੁਰੂ ਗਿਆਨਨਾਥ ਮਹਾਰਾਜ ਨਾਲ।
ਮੈਨੂੰ ਗੱਲ ਹੀ ਕੋਈ ਨਾ ਆਵੇ, ਇਹੋ ਗੱਲ ਆਵੇ ਵੀ ਮੈਂ ਤੁਹਾਡੇ ਚਰਨਾਂ 'ਚ ਰਹਿਣਾ।
ਇਸੇ ਕਰਕੇ ਜਿਹੜਾ ਸੰਗਤ ਹੈ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਭਗਵਾਨ ਵਾਲਮੀਕੀ ਮਹਾਰਾਜ ਦਾ ਸਾਖਸ਼ਾਤ ਰੂਪ ਮੰਨਦੀ ਸੀ।
ਹਾਂ ਹਾਂ
ਜਿਵੇਂ ਤੁਸੀਂ ਕਿਹਾ ਕਿ ਵਚਨ ਯਾਦ ਕਰਾ ਦਿੱਤਾ, ਖੁਦ ਲਫ਼ਜ਼ ਕੱਢੇ ਹੋਏ ਮੂੰਹੋਂ ਯਾਦ ਕਰਾਤੇ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਕਿ ਤੁਸੀਂ ਖੁਦ ਇਹ ਗੱਲ ਕਹੀ ਸੀ।
ਹਾਂ। ਫੇਰ ਮੇਰੀ ਮਾਂ ਪੈਰੀ ਪੈ ਗਈ ਬਾਬੇ ਦੇ।
ਸੋ ਮਹਾਰਾਜ ਜੀ ਹੁਣੀ ਭਾਵੁਕ ਹੋ ਗਿਆ, ਇਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ। ਔਰ ਅਸਲ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਇੱਕ ਵਚਨ ਦਿੱਤਾ ਸੀ ਤੇ ਉਸ ਵਚਨ ਤੇ ਅੱਜ ਪੱਚੀ ਤੀਹ ਸਾਲ ਹੋ ਗਏ ਆ ਚੱਲਦਿਆਂ ਨੂੰ, ਚਾਲੀ ਸਾਲ ਹੋ ਗਏ ਆ, ਤੇ ਪੂਰਾ ਜੀਵਨ ਜਿਹੜਾ ਆ ਇਹ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਆਸ਼ਰਮ ਨੂੰ ਲਾ ਦਿੱਤਾ। ਤੇ ਮਹਾਰਾਜ ਜੀ ਜਿਵੇਂ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਜਦੋਂ ਪ੍ਰਚਾਰ ਪ੍ਰਸਾਰ ਦੇ ਲਈ ਪੜਾਅ ਲਾਉਣ ਜਾਂਦੇ ਸੀ, ਤੁਸੀਂ ਜਾਂਦੇ ਸੀ ਨਾਲ?
ਬਹੁਤ।
ਅੱਛਾ ਜੀ।
ਅਸੀਂ ਸਤਸੰਗ ਕਰੀਦਾ ਸੰਗਤਾਂ ਵਾਸਤੇ, ਸ਼ਬਦ ਬਾਣ ਕੀਰਤਨ।
ਅੱਛਾ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਨਾਲ,
ਹਾਂ ਹਾਂ ਹਾਂਜੀ, ਸੰਗਤਾਂ ਦੇ ਅਸੀਂ ਗੁਰੂਆਂ ਦੇ ਪਤਾ ਨਹੀਂ ਕਿੰਨੇ ਇਲਾਕਿਆਂ 'ਚ ਘੁੰਮੇ ਅਸੀਂ।
ਮਹਾਰਾਜ ਜੀ ਦੇ ਨਾਲ ਰਹੇ।
ਹਾਂ, ਮੈਂ ਪੂਰਨਾਥ, ਹੋਰ ਇੱਕ ਇੰਦਰਨਾਥ ਸੀਗਾ, ਕਪੂਰਥਲੇ ਰਹਿੰਦਾ ਸੀਗਾ, ਉਹ ਫਿਰ ਜੀਆ ਜਾਂਦਾ ਵਾਲਾ ਮਰ ਗਿਆ, ਚੋਲਾ ਵੀ ਛੱਡ ਗਿਆ ਉਹ।
ਜੀ। ਜੀ।
ਤੇ ਹੋਰ ਅਸੀਂ ਚਾਰ ਪੰਜ ਸੰਤ ਰਹਿੰਦੇ ਸੀ ਸੰਤਾਂ ਨਾਲ ਚੌਵੀ ਘੰਟੇ।
ਜੀ।
ਫਿਰ ਜਦੋਂ ਇੰਗਲੈਂਡ 'ਚ ਚੜਾਉਣ ਗਏ, ਜਿੰਨੀ ਵਾਰੀ ਗਏ ਮੈਂ ਦਿੱਲੀ ਚੜਾਉਣ ਜਾਂਦਾ ਰਿਹਾ
ਜੀ।
ਦੇਸ਼ਾਂ ਵਿਦੇਸ਼ਾਂ ਨੂੰ। ਮੇਰਾ ਗੁਰੂਆਂ ਨੇ ਪਾਸ ਬੂਟਾ ਸਿੰਘ ਨੂੰ ਕਹਿ ਕੇ ਆਰਜੀ ਤੌਰ ਤੇ ਬਣਵਾਤਾ ਸੀ।
ਅੱਛਾ ਜੀ।
ਉਧਰੋਂ ਫਿਰ ਉਹ ਜਿਹੜਾ ਪੂਰਨਾ ਸੀਗਾ ਉਹਨੇ ਗਾੜੀ ਡੱਕ ਪਾਤੀ, ਬੂਟਾ ਸਿੰਘ ਨੂੰ ਫੋਨ ਕਰਕੇ ਕਹਿਤਾ ਵੀ ਤੂੰ ਨਾ ਬਣਾਈ, ਬਾਬੇ ਮਨੇ ਕਰਤਾ। ਜਦੋਂ ਅਸੀਂ ਦਿੱਲੀ ਪਹੁੰਚੇ, ਉੱਥੇ ਹੀ ਉਹਦੀ ਸੱਸ ਤੇ ਉੱਥੇ ਹੀ ਉਹਦੀ ਮਾਂ ਬੂਟਾ ਸਿੰਘ ਦੀ। ਹੈਂ, ਸਵੇਰੇ ਅਸੀਂ ਪੰਜ ਵਜੇ ਗੱਡੀ ਤੋਂ ਉਤਰੇ ਤੇ ਗੱਡੀ ਅਸੀਂ ਕਾਰ ਲੈ ਕੇ ਤੇ ਉਹ ਕੋਠੀ ਚਲੇ ਗਏ। ਹਾਂਜੀ, ਤੇ ਜਾਂਦਿਆਂ ਨੇ ਪਹਿਲੋਂ ਉਹਨਾਂ ਨੇ ਇਹ ਪੁੱਛਿਆ ਵੀ ਜਿਹੜਾ ਤੈਨੂੰ ਕੰਮ ਕਿਹਾ ਸੀ ਵੀ ਇਹਦਾ ਪਾਸ ਬਣਾਉਣਾ।
ਹੂੰ
ਦੋ ਪਾਸ ਸੀ ਬਾਬਿਆਂ ਦੇ ਕੋਲ, ਬਾਹਰੋਂ ਆਏ, ਤੀਸਰਾ ਇਹਨਾਂ ਆਪ ਬਣਵਾਇਆ ਗੁਰੂਆਂ ਨੇ। ਤੇ ਉਹ ਕਹਿਣ ਲੱਗਾ ਵੀ ਬਾਬਾ ਜੀ ਇਹ ਪੂਰਨਾ ਕੋਲ ਹੀ ਖੜਾ, ਇਹਨੇ ਮਨੇ ਕਰਤਾ, ਇਹਦਾ ਬਾਬੇ ਮਨਾ ਕਰਦੇ। ਤੇ ਜਦੋਂ ਬਾਬਿਆਂ ਨੇ ਫਿਰ ਗੁੱਸੇ ਨਾਲ ਉਹਨੂੰ ਸਰਦਾਰ ਨੂੰ ਪੁੱਛਿਆ ਬੂਟਾ ਸਿੰਘ ਨੂੰ,
ਹੂੰ
ਤੇ ਉਹਦੀ ਸੱਸ ਵੀ ਤੇ ਉਹਦੀ ਮਾਂ ਵੀ ਪੈਰੀ ਪੈ ਗਈ ਗੁਰੂ ਗਿਆਨ ਨਾਥ ਦੇ, ਘਰ ਵਾਲੀ ਵੀ ਪੈ ਗਈ।
ਕੀ ਬਾਤ।
ਆਂਦੇ ਬਾਬਾ ਜੀ ਗਲਤੀ ਹੋ ਗਈ ਤੇ ਮਾਫ ਕਰ ਦਿਓ। ਉਹ ਆਂਦੇ ਤੂੰ ਇਹਦਾ ਹੁਕਮ ਮੰਨ ਲਿਆ ਪੂਰਨਾ ਦਾ ਤੇ ਸਾਡਾ ਹੁਕਮ ਤੂੰ ਕੱਟ ਦਿੱਤਾ ਹੈ। ਆਪ ਵੀ ਉਹ ਗੋਡੇ ਕੇ ਡੰਡਵਤ ਕੀਤੀ ਉਹਨੇ, ਲੰਮਾ ਪੈ ਗਿਆ, ਆਂਦਾ ਜੀ ਹੁਣ ਅੱਜ ਤੋਂ ਮੈਨੂੰ ਮਾਫ ਕਰ ਦਿਓ ਮਹਾਰਾਜ। ਹਾਂਜੀ, ਤੇ ਇਹ ਕਰਕੇ ਫਿਰ ਗੁਰੂ ਗਿਆਨ ਨਾਥ ਨੇ ਕਹਿਣ ਲੱਗੇ ਮੇਰੇ ਮੋਢੇ ਛਾਤੀ ਨਾਲ ਲਾ ਕੇ ਆਂਦੇ ਕਾਕਾ ਕੋਈ ਨਹੀਂ, ਸਮਾਂ ਆਊਗਾ ਤੂੰ ਜਾਏਂਗਾ ਕਰੀ ਜ਼ਰੂਰ। ਇਹ ਵੀ ਵਰਦਾਨ ਦਿੱਤਾ ਮੈਂ ਉੱਥੇ ਹੀ, ਪਤਾ ਨਹੀਂ ਜਾਣਾ ਨਹੀਂ ਜਾਣਾ, ਉਹ ਤਾਂ ਰੱਬ ਦੀ ਬਾਤ।
ਤੇ ਮਹਾਰਾਜ ਜੀ, ਤੁਸੀਂ ਜਿਵੇਂ ਲਾਸਟ ਦੇ ਵਿੱਚ ਅਸੀਂ ਵੀ ਚਾਹੁੰਦੇ ਹਾਂ ਕਿ ਸੰਗਤ ਇਸ ਇਹ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਾਚੀਨ ਆਸ਼ਰਮ ਦੇ ਵਿੱਚ ਵੱਧ ਤੋਂ ਵੱਧ ਆਵੇ ਔਰ ਸੇਵਾ ਵੀ ਨਿਭਾਵੇ ਤੇ ਜੋ ਤਿਲ ਫੁੱਲ ਭੇਟਾ ਬਣਦੀ ਹੈ ਇਸ ਆਸ਼ਰਮ ਨੂੰ ਦੇ ਕੇ ਜਾਵੇ।
ਹਾਂ,
ਪਰ ਤੁਸੀਂ ਲਾਸਟ ਦੇ ਵਿੱਚ ਕੀ ਇੱਕ ਮੈਸੇਜ ਦੇਣਾ ਚਾਹੁੰਦੇ, ਜਿਵੇਂ ਤੁਸੀਂ ਪੂਰਾ ਜੀਵਨ ਵਾਲਮੀਕੀ ਨਾਮ ਦੇ ਲਈ ਲਾ ਦਿੱਤਾ ਆਪਣਾ ਜੀਵਨ, ਤੁਸੀਂ ਸਮਾਜ ਨੂੰ ਮੈਸੇਜ ਕੀ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਕਿ ਇਸ ਤਰੀਕੇ ਨਾਲ ਭਗਵਾਨ ਵਾਲਮੀਕੀ ਮਹਾਰਾਜ ਨੂੰ ਸਮਰਪਿਤ ਹੋਵੋ?
ਅਸੀਂ ਤੇ ਇਹ ਚਾਹੁੰਦੇ ਸਮਾਜ ਨੂੰ ਵੀ ਇਹ ਜਿਹੜਾ ਪ੍ਰਾਚੀਨ ਆਸ਼ਰਮ ਆ, ਇਹਨੂੰ ਇੱਕ ਵਾਰੀ ਵਾਲਮੀਕ ਤੀਰਥ ਵਾਂਗੂ ਦੁਨੀਆ ਆਣ ਕੇ ਸ਼ਰਧਾ ਨਾਲ,
ਜੀ
ਜੋ ਵੀ ਸ਼ਰਧਾ ਉਹਨਾਂ ਦੇ ਮਨ 'ਚ ਆ, ਆਪਣੀ ਸ਼ਰਧਾ ਨਾਲ ਲੈ ਕੇ ਆਉਣ। ਅਸੀਂ ਕਿਸੇ ਨੂੰ ਡੰਨ ਨਹੀਂ ਸਾਡਾ।
ਜੀ
ਆਪਣੇ ਆਸ਼ਰਮ ਨੂੰ ਉਹਨਾਂ ਨੇ ਜੋ ਵੀ ਸੇਵਾ ਦੇਣੀ ਆ ਖੁਸ਼ੀ ਖੁਸ਼ਹਾਲੀ ਨਾਲ ਲੈ ਕੇ ਆਉਣ ਤੇ ਸੰਗਤਾਂ ਹੁੰਮ ਹਮਾ ਕੇ ਤੁਰੀਆਂ ਆਉਣ ਬਸ।
ਜੀ ਜੀ
ਅਸੀਂ ਇਹ ਚਾਹੁੰਦੇ ਹਾਂ ਵੀ ਜਿੱਦਾਂ ਵਾਲਮੀਕ ਦੁਨੀਆ ਤੁਰੀ ਰਹਿੰਦੀ ਚੌਵੀ ਘੰਟੇ, ਇੱਥੇ ਵੀ ਇੱਦਾਂ ਹੀ ਆਊ ਤੇ ਤਾਂ ਗੱਲ ਬਣਦੀ ਹੈ।
ਕੀ ਬਾਤ ਹੈ, ਬਹੁਤ ਬਹੁਤ।
ਹਾਂ।
ਸੋ ਸਾਥੀਓ, ਸੋ ਇਹ ਸੀ ਬਾਬਾ ਪਿਆਰਾ ਨਾਥ ਜੀ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਇਸ ਪ੍ਰਾਚੀਨ ਆਸ਼ਰਮ ਦਾ ਜਿਹੜਾ ਨੀਂਹ ਪੱਥਰ ਰੱਖਿਆ ਸੀ, ਸੋ ਉਹਨਾਂ ਦੇ ਬਚਨਾਂ ਦੇ ਉੱਤੇ ਹੀ ਚੱਲਦੇ ਸੇਵਾ ਨਿਭਾ ਰਹੇ ਨੇ। ਸੋ ਬੇਨਤੀ ਹੈ ਕਿ ਇਸ ਆਸ਼ਰਮ ਦੇ ਵਿੱਚ ਜ਼ਰੂਰ ਵੱਧ ਤੋਂ ਵੱਧ ਆਓ। ਸੋ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਥੀਆਂ ਤੱਕ, ਸੱਜਣਾ ਤੱਕ ਇੱਕ ਮੈਸੇਜ ਪਹੁੰਚ ਸਕੇ ਕਿ ਕਿਵੇਂ ਜਿਹੜੇ ਸਾਡੇ ਪਹਿਲੇ ਸੰਤ ਮਹਾਂਪੁਰਸ਼ਾਂ ਦੇ ਵਚਨਾਂ ਦੇ ਉੱਤੇ ਕਿਵੇਂ ਚੱਲਦੇ ਸੀ। ਜੈ ਵਾਲਮੀਕੀ, ਜੈ ਭੀਮ।